ਡਾਕਟਰ ਸਾਹਿਬ, ਅੱਜ ਪੰਜਾਬ ਸਟੇਟ ਆਯੂਰਵੈਦਿਕ ਸੇਵਾ ਸੰਘ ਦੀ ਮੀਟਿੰਗ ਸੀ ਜ਼ਿਲ੍ਹਾ ਮਾਨਸਾ ਦੀ, ਤੇ ਕਮੇਟੀ ਦੀ ਚੋਣ ਹੋਈ ਹੈ। ਕੀ ਕਹੋਗੇ ਇਸ ਕਮੇਟੀ ਬਾਰੇ ਜੋ ਨਵੀਂ ਚੁਣੀ ਗਈ ਹੈ ਜੀ?
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਚਾਨਣਾ ਪਾਉਣਾ ਚਾਹੁੰਦਾ ਪਹਿਲਾਂ ਸਾਡੀ ਜਥੇਬੰਦੀ ਬਾਰੇ। ਪੰਜਾਬ ਸਟੇਟ ਆਯੁਰਵੇਦ ਸੇਵਾ ਸੰਘ, ਰਜਿਸਟਰ 67 1987। ਇਹ ਜਥੇਬੰਦੀ 1987 ਤੋਂ ਚੱਲੀ ਆ ਰਹੀ ਹੈ। ਸਾਡੇ ਪੰਜਾਬ ਦੇ ਆਗੂ ਸਰਦਾਰ ਪਿਆਰਾ ਸਿੰਘ ਪੰਜਾਬ ਪ੍ਰਧਾਨ ਤੇ ਭੀਮ ਸੈਨ ਕਾਂਸਲ ਜੀ ਚੇਅਰਮੈਨ ਤੇ ਦਲਜੀਤ ਸਿੰਘ ਗੰਡੂਆ ਵਾਈਸ ਪ੍ਰਧਾਨ ਤੇ ਮੰਗਤ ਰਾਏ ਜੀ ਜਨਰਲ ਸੈਕਟਰੀ, ਇਹ ਸਾਡੇ ਪੰਜਾਬ ਬੋਡੀ ਦੇ ਆਗੂ ਨੇ। ਅਸੀਂ ਇਹਨਾਂ ਦੀ ਛਤਰ ਛਾਇਆ ਥੱਲੇ ਮਾਨਸਾ ਦੀ ਇਕਾਈ ਚਲਾ ਰਹੇ ਹਾਂ। ਮਾਨਸਾ ਦੀ ਇਕਾਈ ਜੋ ਪਿਛਲੇ ਦਿਨੀਂ ਭੰਗ, ਪਿਛਲੇ ਮਹੀਨੇ ਅਸੀਂ ਇਹ ਜ਼ਿਲ੍ਹਾ ਕਮੇਟੀ ਭੰਗ ਕਰਤੀ ਸੀ। ਇਸ ਵਾਰ ਨਵੀਂ ਚੋਣ ਕੀਤੀ ਗਈ ਤੇ ਪਿਛਲੀ ਚੋਣ ਦੇ ਵਿੱਚ ਵੀ ਮੈਂ ਜ਼ਿਲ੍ਹਾ ਪ੍ਰਧਾਨ ਦੇ ਵੱਲੋਂ ਕਾਰਜਕਾਲ ਕਰ ਰਿਹਾ ਸੀ। ਸੋ ਸਾਰੀ ਟੀਮ ਨੇ ਬਹੁਤ ਵਧੀਆ ਸਾਥ ਦਿੱਤਾ, ਸਾਰੇ ਮੈਂਬਰਾਂ ਨੇ ਸਾਥ ਦਿੱਤਾ, ਬਹੁਤ ਹੀ ਵਧੀਆ ਸਮੁੱਚੇ ਢੰਗ ਨਾਲ ਜਥੇਬੰਦੀ ਚੱਲ ਰਹੀ ਸੀ। ਸੋ ਇਹ ਨਵੀਂ ਚੋਣ ਹੋਈ ਇਸ ਵਾਰ। ਇਸ ਵਾਰ ਵੀ 2 ਸਾਲ ਦੇ ਕਾਰਜਕਾਲ ਲਈ ਦੁਬਾਰਾ ਤੋਂ ਮੈਨੂੰ ਪ੍ਰਧਾਨ ਚੁਣਿਆ ਗਿਆ ਤੇ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਸਾਰੀ ਸਮੁੱਚੀ ਜ਼ਿਲ੍ਹਾ ਕਮੇਟੀ, ਜਥੇਬੰਦੀ ਦੇ ਮੈਂਬਰ ਸਾਹਿਬਾਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਆਉਣ ਵਾਲੇ ਟਾਈਮ 'ਚ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਜਿਹੜੇ ਵੀ ਸਾਡੇ ਮੈਂਬਰ ਨੇ, ਜਿਵੇਂ ਕਿ ਪਿੱਛੇ ਅਸੀਂ ਨੇ ਸਾਰੇ ਮੈਂਬਰਾਂ ਦੀ ਬਹੁਤ ਹਿਫਾਜ਼ਤ ਕੀਤੀ, ਜਿੱਥੇ ਵੀ ਲੋੜ ਪਈ ਇਕਜੁੱਟ ਹੋ ਕੇ ਸਾਰੇ ਮੈਂਬਰਾਂ ਨੇ ਸਾਥ ਦਿੱਤਾ, ਹਰ ਮੈਂਬਰ ਦਾ, ਕਿਸੇ ਨੂੰ ਕੋਈ ਦਿੱਕਤ ਨਹੀਂ ਆਈ। ਆਉਣ ਵਾਲੇ ਟਾਈਮ 'ਚ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਕਿਸੇ ਵੀ ਮੈਂਬਰ ਨੂੰ ਕੋਈ ਦਿੱਕਤ ਨਹੀਂ ਆਊਗੀ। ਪਰ ਇਹਦੇ ਨਾਲ ਨਾਲ ਇੱਥੇ ਗਲਤ ਕੰਮ ਕਰਨ ਵਾਲੇ ਬੰਦੇ ਨੂੰ ਸਪੋਰਟ ਨਹੀਂ ਕੀਤਾ ਜਾਂਦਾ। ਜੇਕਰ ਕੋਈ ਨਸ਼ਾ, ਭਰੂਣ ਹੱਤਿਆ ਜਾਂ ਕੋਈ ਡਿਫਾਲਟਰਬਾਜ਼ੀ ਦੇ ਕੰਮ ਕਰਦਾ ਹੈ, ਤਾਂ ਉਸ ਬੰਦੇ ਨੂੰ ਜਥੇਬੰਦੀ ਤੋਂ ਬਾਹਰ ਕਰ ਦਿੱਤਾ ਜਾਂਦਾ ਹੈ। ਸੋ ਅਸੀਂ ਮੈਂਬਰ ਲੈਣ ਤੋਂ ਪਹਿਲਾਂ ਇੱਕ ਵੈਰੀਫਿਕੇਸ਼ਨ ਕਰਦੇ ਹਾਂ। ਉਸ ਵੈਰੀਫਿਕੇਸ਼ਨ ਦੇ ਵਿੱਚ ਅਸੀਂ ਪਿੰਡ ਦੇ ਸਰਪੰਚ ਜਾਂ ਨੰਬਰਦਾਰ ਤੋਂ ਵੈਰੀਫਿਕੇਸ਼ਨ ਕਰਾਉਂਦੇ ਹਾਂ ਕਿ ਇਹ ਬੰਦਾ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੋਵੇ, ਭਰੂਣ ਹੱਤਿਆ ਕਰਦਾ ਹੋਵੇ, ਕੋਈ ਗਲਤ ਕੰਮ ਤਾਂ ਨਹੀਂ ਕਰਦਾ। ਫਿਰ ਅਸੀਂ ਮੈਂਬਰਸ਼ਿਪ ਦਿੰਦੇ ਹਾਂ। ਪਿਛਲੇ 5 ਮਹੀਨਿਆਂ ਤੋਂ ਲਗਭਗ 145 ਨਵੇਂ ਮੈਂਬਰ ਜੁੜੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਅਸੀਂ ਅਗਲੇ ਸਾਲ ਤੱਕ ਇਸ ਜਥੇਬੰਦੀ ਨੂੰ 500 ਤੋਂ ਪਾਰ ਲੈ ਜਾਵਾਂਗੇ, ਜਿਹੜੇ ਕਿ ਅੱਜ 250 ਪਲੱਸ ਮੈਂਬਰ ਨੇ ਸਾਡੇ। ਸੋ ਜਿੰਨੇ ਵੀ ਮੈਂਬਰ ਸਾਹਿਬਾਨ ਇਹਦੇ ਵਿੱਚ ਕੰਮ ਕਰਦੇ ਨੇ, ਤਹਿ ਦਿਲੋਂ ਕੰਮ ਕਰ ਰਹੇ ਨੇ, ਤਹਿ ਦਿਲੋਂ ਸਾਥ ਦੇ ਰਹੇ ਨੇ। ਸਮੁੱਚੀ ਲੀਡਰਸ਼ਿਪ, ਜ਼ਿਲ੍ਹਾ ਕਮੇਟੀ ਸਾਥ ਦੇ ਰਹੀ ਹੈ। ਕੁਛ ਨਵੇਂ ਚਿਹਰੇ ਅੱਗੇ ਲਿਆਂਦੇ ਗਏ ਨੇ, ਤਾਂ ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ। ਤੇ ਜਿਨ੍ਹਾਂ ਨੇ ਕਾਰਜਕਾਲ ਪਹਿਲਾਂ ਬਹੁਤ ਵਧੀਆ ਕੀਤਾ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨ ਦਿੱਤਾ ਗਿਆ ਅੱਜ, ਤੇ ਸਾਰੇ ਸਨਮਾਨ ਦੇ ਹੱਕਦਾਰ ਸੀਗੇ। ਅਸੀਂ ਨੇ ਕਿਸੇ ਵੀ ਮੈਂਬਰ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਕੁਛ ਸਾਡੇ ਆਗੂ ਜਿਹੜੇ ਕਿ ਬਿਜ਼ੀ ਸੀ, ਉਹਨਾਂ ਨੇ ਆਪਦੇ ਆਪ ਉਹ ਜ਼ਿੰਮੇਵਾਰੀ ਦੂਜੇ ਮੁੰਡਿਆਂ ਨੂੰ ਦਿੱਤੀ ਹੈ। ਮੈਂ ਆਸ ਕਰਾਂਗਾ ਉਹ ਵੀ ਆਪਦੀ ਤਨਦੇਹੀ ਤੇ ਇਮਾਨਦਾਰੀ ਨਾਲ ਇਸ ਜ਼ਿੰਮੇਵਾਰੀ ਨੂੰ ਨਿਭਾਉਣਗੇ। ਇੰਨਾ ਕਹਿੰਦਾ ਹੋਇਆ ਸ਼ਮਾ ਦਾ ਜਾਚਕ, ਡਾਕਟਰ ਹਰਬਿਲਾਸ, ਮਾਨਸਾ।
ਧੰਨਵਾਦ।
ਠੀਕ ਹੈ ਜੀ। ਤੁਸੀਂ ਕਰ ਲਓ ਅੰਦਰ ਜੀ ਤੁਹਾਡੇ ਵਾਲੇ।
ਹਾਂ, ਹਾਂ, ਮੈਂ।
ਵੀਡੀਓ ਕਰ ਲੈਣ। ਥੋੜਾ ਜਿਹਾ ਸਰ ਜੀ, ਪਿਛਲੇ ਬੰਨੇ ਆ ਜਾਓ ਤੁਸੀਂ, ਕੱਟੇ ਜਾਓਗੇ ਨਾ, ਥੋੜੇ ਜਿਹਾ ਪਿੱਛੇ ਆ ਜਾਓ, ਪਿੱਛੇ। ਹਾਂਜੀ, ਹਾਂਜੀ, ਬਸ ਠੀਕ ਹੈ। Thank you ਜੀ।
ਬਹੁਤ ਬਹੁਤ ਧੰਨਵਾਦ ਜ਼ਿਲ੍ਹਾ ਕਮੇਟੀ ਦਾ ਤੇ ਡਾਕਟਰ ਸਾਹਿਬ ਦਾ ਤੇ ਉਹਨਾਂ ਦੇ ਫਾਦਰ ਸਾਹਿਬ ਦਾ, ਜਿਨ੍ਹਾਂ ਨੇ ਆਪਣੇ ਤੇ ਉਹ ਤੁਹਾਡੇ ਨਾਲ ਚਾਰ ਸ਼ਬਦ ਸਾਂਝੇ ਕਰਨ ਡਾਕਟਰ ਮੋਲਾ। ਕਲੈਪਿੰਗ ਜ਼ਰੂਰ ਕਰਦੇ ਰਹੋ ਜੀ।
ਇੱਥੇ ਪਹੁੰਚੇ ਡਾਕਟਰ ਲਵ ਗੈਸਟੋ ਤੇ ਉਹਨਾਂ ਦੇ ਫਾਦਰ ਸਾਹਿਬ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਮੇਰੇ ਵੱਲੋਂ ਜੀ ਆਇਆਂ ਤੇ ਸਾਡੀ ਸਮੁੱਚੀ ਜ਼ਿਲ੍ਹਾ ਟੀਮ ਵੱਲੋਂ ਤੇ ਸਮੁੱਚੇ ਮੈਂਬਰਾਂ ਵੱਲੋਂ ਜੀ ਆਇਆਂ ਕਿਹਾ ਜਾਂਦਾ ਹੈ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ। ਸਾਥੀਓ, ਜਿਵੇਂ ਕਿ ਤੁਸੀਂ ਅੱਜ ਸਾਰੀ ਟੀਮ ਨੂੰ ਵਧੀਆ ਪਿਆਰ ਦਿੱਤਾ, ਮੈਂ ਕੁਝ ਚਾਨਣਾ ਪਾਉਣਾ ਚਾਹੁੰਦਾ ਤੁਹਾਡੇ ਲਈ। ਇੱਕ ਤਾਂ ਮੈਂ ਪਹਿਲਾਂ ਤਾਂ ਨਹੀਂ ਬੋਲਿਆ ਡਾਕਟਰ ਗੁਲਾਬ ਜੀ ਬਾਰੇ ਕਿ ਸਾਰੇ ਮੈਂਬਰ ਆ ਜਾਣ ਉਦੋਂ ਤੱਕ। ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਾਂਗਾ, ਸ਼ਾਇਦ ਤੁਹਾਨੂੰ ਉਸ ਸ਼ਖਸੀਅਤ ਬਾਰੇ ਪਤਾ ਹੀ ਨਹੀਂ ਵੀ ਉਹ ਹੈ ਕੌਣ ਸੀ। ਇੱਕ PhD level ਦਾ ਬੰਦਾ ਸੀ ਉਹ, ਗੂਗਲ ਸੀ। ਤੁਸੀਂ ਉਹਨੂੰ ਕਿਸੇ ਵੀ ਮੈਟਰ ਤੇ ਖੋਲ੍ਹ ਲੈਂਦੇ, ਤੁਹਾਨੂੰ ਆਨਸਰ ਉਹਨੇ ਦੇ ਦੇਣਾ। ਇੰਨੀ ਨੌਲੇਜ ਰੱਖਣ ਵਾਲਾ ਇਨਸਾਨ ਸੀ ਉਹ। ਇੱਕ ਉਹਨਾਂ ਦੀ ਜ਼ਿੰਦਗੀ ਦਾ ਬਹੁਤ ਵੱਡਾ ਪੜਾਅ ਸੀਗਾ, ਉਹ ਡੇਰੇ ਨਾਲ ਜੁੜੇ ਹੋਏ ਸੀ, ਸਰਸੇ ਵਾਲੇ ਨਾਲ। ਪ੍ਰੇਮੀ ਸੀਗੇ, ਪ੍ਰੇਮੀ ਦੇ ਨਾਲ ਨਾਲ ਉਹਨਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਸੀ ਡੇਰੇ ਵੱਲੋਂ ਕਿ ਜਿਹੜੀਆਂ ਆਪਣੀਆਂ ਧੀਆਂ ਭੈਣਾਂ ਦੇ ਕਈ ਵਾਰੀ ਸਹੁਰਿਆਂ ਨਾਲ ਮਤਭੇਦ ਹੋ ਜਾਂਦੇ ਨੇ, ਉਹਦੇ ਬਾਰੇ ਮੰਨ ਲਓ ਜਿਹੜਾ ਉਹਨਾਂ ਦਾ ਸਮਝੌਤਾ ਕਰਾਉਣਾ ਜਾਂ ਉਸ ਧੀ ਭੈਣ ਦਾ ਘਰ ਵਸਾਉਣਾ, ਉਹ 'ਚ ਬਹੁਤ ਰੋਲ ਅਹਿਮ ਸੀ ਡਾਕਟਰ ਗੁਲਾਬ ਸਿੰਘ ਦਾ। ਜੇ ਡੇਰੇ ਦੀ ਇੱਕ ਕਮੇਟੀ ਨੂੰ ਅਸੀਂ ਉਹਦਾ ਘਾਟਾ ਮੰਨਦੇ ਹਾਂ, ਤਾਂ ਮੈਂ ਸਾਡੀ ਜਥੇਬੰਦੀ ਨੂੰ ਉਹਦਾ ਬਹੁਤ ਵੱਡਾ ਘਾਟਾ ਮੰਨਦਾ। ਇੱਕ ਐਡਾ ਗਿਆਨੀ ਬੰਦਾ ਸਾਡੇ ਵਿੱਚੋਂ ਚਲਿਆ ਗਿਆ। ਇੱਕ ਤਾਂ ਮੈਂ ਬੇਨਤੀ ਕਰੂੰਗਾ ਵੀ ਉਹਨਾਂ ਦੇ ਅੰਤਿਮ ਜੋ ਨਾਮ ਚਰਚਾ ਰੱਖੀ ਗਈ ਹੈ, ਰਾਏਪੁਰ ਮੰਦਿਰ ਦੇ ਵਿੱਚ ਰੱਖੀ ਗਈ ਹੈ। ਉੱਥੇ ਸਾਰੇ ਮੈਂਬਰ ਸਾਹਿਬਾਨ ਜ਼ਰੂਰ ਹਾਜ਼ਰੀ ਲਾਇਓ, ਜਿਹਦੇ ਕੋਲ ਵੀ ਟਾਈਮ ਹੋਇਆ, ਟਾਈਮ ਤੋਂ ਟਾਈਮ ਕੱਢ ਕੇ ਅਸੀਂ ਵੀ ਆਵਾਂਗੇ। ਇੱਕ ਪਿਛਲੇ ਦਿਨੀ ਸਾਡੇ ਡਾਕਟਰ ਗੁਰਲਾਲ ਜੀ ਨੇ, ਉਹਨਾਂ ਦੀ ਬੇਟੀ ਅਕਾਲ ਚਲਾਣਾ ਕਰ ਗਈ, 11 ਸਾਲ ਦੀ ਲੜਕੀ ਸੀ। ਅਚਾਨਕ ਤਬੀਅਤ ਖਰਾਬ ਹੋਈ, ਉਹਨਾਂ ਨੇ ਐਡਮਿਟ ਕਰਵਾਇਆ ਰਾਮਪੁਰੇ ਪ੍ਰਾਈਵੇਟ ਹਸਪੀਟਲ, ਫਿਰ ਬਠਿੰਡੇ। ਲੇਕਿਨ ਜਦੋਂ ਕਿਸੇ ਨੇ ਬਾਂਹ ਨਾ ਫੜੀ, ਪੀਜੀਆਈ ਚੰਡੀਗੜ੍ਹ ਵੀ ਲੈ ਗਏ, ਉੱਥੇ ਵੀ ਪਹੁੰਚ ਕੀਤੀ ਰਹੀ ਬੇਟੀ ਐਡਮਿਟ 3-4 ਦਿਨ। ਪਰਮਾਤਮਾ ਇਹਨਾਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ। ਛੋਟੀ ਜੀ ਭੋਲੀ ਜੀ ਬੱਚੀ ਸੀ, ਸਾਡੇ ਸਤਿਕਾਰਯੋਗ ਨੇ ਡਾਕਟਰ ਗੁਰਲਾਲ ਜੀ। ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪ੍ਰਮਾਤਮਾ। ਸੋ ਇਸ ਵਾਰ ਥੋੜ੍ਹੀ ਜਿਹੀਆਂ ਘਟਨਾਵਾਂ ਜਿਹੀਆਂ ਹੋਈਆਂ ਸੀ, ਦਿਲ ਤਾਂ ਨਹੀਂ ਕਰਦਾ ਸੀ ਵੀ ਆਪਾਂ ਕੋਈ ਫੰਕਸ਼ਨ ਰੱਖੀਏ, ਲੇਕਿਨ ਆਪਾਂ ਪਿਛਲੇ ਮਹੀਨੇ ਵੀ ਮੀਟਿੰਗ ਨਹੀਂ ਰੱਖੀ ਤਾਂ ਆਪਾਂ ਨੂੰ ਰੱਖਣੀ ਪਈ। ਸਾਥੀਓ, ਇਹ ਇੱਕ ਜਥੇਬੰਦੀ ਨਹੀਂ ਹੈਗੀ, ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਇਹ ਇੱਕ ਪਰਿਵਾਰ ਹੈ, ਕਿਉਂਕਿ ਇਸ ਪਰਿਵਾਰ ਦੇ ਵਿੱਚ ਜਿੰਨੇ ਵੀ ਮੈਂਬਰ ਜੁੜੇ ਨੇ, ਉਹਨਾਂ ਨੂੰ ਇੱਕ ਮੈਂਬਰ ਨਹੀਂ ਸਮਝਿਆ ਜਾਂਦਾ, ਸਿਰਫ ਉਹਨੂੰ ਇੱਕ ਪਰਿਵਾਰ ਦਾ ਮੈਂਬਰ ਸਮਝਿਆ ਜਾਂਦਾ। ਜਿਵੇਂ ਕਿ ਤੀਰਥ ਨੇ ਦੱਸੀ, ਸਾਡੇ ਗੁਰਮੁਖ ਗਿੱਲ ਬੁਢਲਾਡੇ ਤੋਂ ਸਾਡੇ ਮਿੱਤਰ, ਇਹਨਾਂ ਦੇ ਬੇਟੇ ਨੇ, ਇਹਨਾਂ ਤੇ ਕਿਸੇ ਸ਼ਰਾਰਤੀ ਅਨਸਰ ਨੇ ਕੀ ਕਰਿਆ, ਐਪਲੀਕੇਸ਼ਨ ਦੇ ਦਿੱਤੀ। ਐਪਲੀਕੇਸ਼ਨ ਤਾਂ ਤੋਂ ਮਾਰਕ ਹੋ ਕੇ ਆਈ ਸੀ ਉਹ ਚੰਡੀਗੜ੍ਹ ਤੋਂ। ਇਹਨਾਂ ਨੇ ਮੈਨੂੰ ਕਾਲ ਕੀਤੀ, ਮੈਂ ਉਸੇ ਟਾਈਮ ਇਹਨਾਂ ਨੂੰ ਕਿਹਾ ਵੀ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ, ਅਸੀਂ ਬੈਠੇ ਹਾਂ। ਚਲੋ ਮੈਂ ਜ਼ਿਆਦਾ ਨਾਮ ਨਹੀਂ ਗਿਣਾਊਂਗਾ। ਪਿਛਲੇ 1 ਸਾਲ ਦੇ ਵਿੱਚ 12 ਤੋਂ 13 ਮੈਂਬਰਾਂ ਨੂੰ ਇਸ ਤਰ੍ਹਾਂ ਦੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ। ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਇੱਕ ਵੀ ਮੈਂਬਰ ਦਾ ਆਪਾਂ ਨੁਕਸਾਨ ਨਹੀਂ ਹੋਣ ਦਿੱਤਾ। ਦਿਨੇ ਤਾਂ ਹਰ ਕੋਈ ਉੱਠ ਕੇ ਆ ਜਾਂਦਾ ਹੈ। ਮੈਂ ਹਰ ਮੈਂਬਰ ਨੂੰ ਕਹਿਣਾ ਵਾ, ਮੇਰਾ ਫੋਨ 24 ਘੰਟੇ ਖੁੱਲ੍ਹਾ ਹੁੰਦਾ ਹੈ। ਮੈਨੂੰ ਜੇ ਤੁਸੀਂ ਰਾਤ ਦੇ 12 ਵਜੇ ਵੀ ਯਾਦ ਕਰੋਗੇ ਨਾ, ਤਾਂ ਵੀ ਮੇਰਾ ਫੋਨ ਖੁੱਲ੍ਹਾ ਮਿਲੂਗਾ। ਕਦੇ ਕਰਕੇ ਦੇਖ ਲਿਓ, ਜ਼ਬਾਨੀ ਗੱਲਾਂ ਨਹੀਂ ਹੈਗੀਆਂ ਇਹ। ਜਿੰਨੇ ਮੈਂਬਰਾਂ ਨੂੰ ਰਾਤ ਨੂੰ ਜ਼ਰੂਰਤ ਪਈ ਆ, ਉਹਨਾਂ ਨੇ ਮੈਨੂੰ ਕਾਲ ਕਰੀ ਹੈ, ਮੈਂ ਉੱਠ ਕੇ ਉਸੇ ਟਾਈਮ ਹਾਜ਼ਰ ਹੋਇਆ। ਤੁਹਾਡਾ ਦਿੱਤਾ ਹੋਇਆ ਪਿਆਰ ਹੈ, ਇੱਥੇ ਕੋਈ ਤਨਖਾਹ ਨਹੀਂ ਮਿਲਦੀ। ਮੈਂ ਪਹਿਲਾਂ ਵੀ ਕਿਹਾ, ਤੁਹਾਡੇ ਦਿੱਤੇ ਪਿਆਰ ਸਦਕਾ ਅੱਜ ਇਹ ਜਥੇਬੰਦੀ ਮਾਨਸਾ 'ਚ ਟੌਪ ਤੇ ਹੈ। ਇੱਕ ਸਿਸਟਮ ਨੂੰ ਚਲਾਉਣ ਲਈ ਇੱਕ ਕਮੇਟੀ ਦੀ ਇੱਕ
ਬਹੁਤ ਲੀਡਰ ਜਿਹੜੇ ਆਪਣੇ ਯੂਨੀਅਨ।
ਤੇ ਮੇਨ ਬੰਦੇ ਡਾਕਟਰ ਗੁਲਾਬ।
ਕੀਰਤ ਨੂੰ ਵੀ ਬੁਲਾ ਦੇ, ਨਵਾਂ ਚੁਣਿਆ ਕੀਰਤ ਨੂੰ ਬੁਲਾ।
ਜਿਹੜੇ ਬਹੁਤ ਖੁਸ਼ੀ ਹੋਈ ਮੈਨੂੰ ਕਿ ਇਹਨਾਂ ਨੂੰ ਦੁਬਾਰਾ ਪ੍ਰਧਾਨ ਚੁਣਿਆ ਗਿਆ। ਸਾਰੀ ਜਥੇਬੰਦੀ ਨੂੰ ਮੇਰੇ ਵੱਲੋਂ ਨਵੀਂ ਜਥੇਬੰਦੀ ਨੂੰ ਮੁਬਾਰਕਾਂ ਜੀ, ਤਹਿ ਦਿਲੋਂ ਮੁਬਾਰਕਾਂ। ਮੈਂ ਚਾਹੁੰਦੀ ਇਹ ਸੀ ਵੀ ਇਹ ਟੀਮ ਦੁਬਾਰਾ ਰਵੇ ਜੀ, ਕੁੱਲ ਮਿਲਾ ਕੇ ਰਹੀ ਵੀ ਇਹੀ ਹੈ। ਜਿਵੇਂ ਜਿਵੇਂ ਬਲਾਕਾਂ 'ਚ ਡਿਊਟੀਆਂ ਲੱਗਣਗੀਆਂ, ਕੰਮ ਕਰਾਂਗੇ ਜੀ। ਬਾਕੀ ਜਿਵੇਂ ਬਾਈ ਦੱਸ ਕੇ ਗਏ ਚਿਕਨਗੁਨੀਆ ਜੀ, ਬਚਾਅ ਰੱਖੋ। ਸਾਥੀ ਆਪਣੇ ਬਹੁਤ ਵਧੀਆ ਬੁਲਾਰੇ ਸੀਗੇ, ਡਾਕਟਰ ਗੁਲਾਬ ਜੀ, ਜਿਹੜੇ ਆਪਾਂ ਨੂੰ ਪਿਛਲੇ ਦਿਨੀਂ ਛੱਡ ਕੇ ਚਲੇ ਗਏ। ਅਸੀਂ ਗਏ ਸੀ ਉਹਨਾਂ ਦੇ ਅੰਤਿਮ ਸੰਸਕਾਰ ਤੇ, ਜਾ ਕੇ ਆਏ ਆ। ਤੇ ਬਹੁਤ ਦੁੱਖ ਲੱਗਿਆ ਇਸ ਚੀਜ਼ ਦਾ ਨਾ ਵੀ ਕਿਸੇ ਅਣਗਹਿਲੀ ਕਾਰਨ ਜਿਹੜਾ ਬੰਦਾ ਖੁਦ ਆਪਾਂ ਨੂੰ ਐ ਮੰਨ ਲਓ ਨੈਚੁਰਲ ਚੀਜ਼ਾਂ ਨਾਲ ਜੁੜਨ ਬਾਰੇ ਦੱਸਦਾ ਹਰ ਵਕਤ ਜੀ। ਜਦੋਂ ਵੀ ਉਹਨਾਂ ਨੂੰ ਮਿਲਦੇ ਸੀ, ਉਹਨਾਂ ਦੇ ਵਿਚਾਰ ਨੈਚੁਰਲ ਚੀਜ਼ਾਂ ਦੇ ਹੀ ਹੁੰਦੇ ਸੀ ਵੀ ਬਿਨਾਂ ਦਵਾਈ ਤੋਂ ਵੀ ਇਲਾਜ ਕੀਤਾ ਜਾ ਸਕਦਾ ਹੈ। ਪਰ ਐ ਜਦੋਂ ਕੋਈ ਪਰਮਾਤਮਾ ਨੇ ਨਾ ਉਹਨਾਂ ਦੀ ਜਿੰਨੀ ਕੁ ਲਿਖੀ ਸੀ ਉਨੀ ਭੁਗਤ ਕੇ ਉਹ ਚਲੇ ਗਏ। ਉਹਨਾਂ ਨੂੰ ਦਿਲੋਂ ਸ਼ਰਧਾ ਦੇ ਫੁੱਲ ਭੇਟ ਹੈ ਜੀ। ਬਾਕੀ ਸਟੇਜ ਤੇ ਉਹ ਮਜ਼ਾਕ 'ਚ ਕਹਿ ਦਿੰਦੇ ਆ ਵੀ ਬੋਲਣ ਦਾ ਮੌਕਾ ਨਹੀਂ, ਐਡੇ ਵੱਡੇ ਅਸੀਂ ਬੁਲਾਰੇ ਹੈ ਨਹੀਂਗੇ। ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਚਿਕਨਗੁਨੀਆ ਹੁਣ ਹੁੰਦਾ ਵਾ, ਉਹਦੇ ਵਾਸਤੇ ਆ। ਧਨੀਆ ਲੈ ਲੈਣਾ ਆਪਾਂ ਇੱਕ ਚਮਚਾ ਸਾਬਤਾ ਧਨੀਆ, ਤੇ ਚੌਥਾ ਹਿੱਸਾ ਲੈ ਲੈਣੀ ਹੈ ਦਾਲਚੀਨੀ। ਉਹਨੂੰ ਚੰਗੀ ਤਰ੍ਹਾਂ ਉਬਾਲ ਕੇ ਸਵੇਰੇ ਖਾਲੀ ਪੇਟ ਪੀਣਾ ਵਾ 5 ਦਿਨ। ਚਿਕਨਗੁਨੀਆ ਦੇ ਵਿੱਚ ਪੂਰੀ ਰਾਹਤ ਮਿਲੂਗੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾਰੇ
ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜ਼ਿਆਦਾ ਮੈਥੋਂ ਬੋਲਿਆ ਨਹੀਂ ਜਾਣਾ ਕਿਉਂਕਿ ਇੱਕ ਇਹੋ ਜਿਹੀ ਘਟਨਾ ਹੋ ਹਟੀ ਹੈ ਕਿ ਇੰਨੇ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ ਸਰ, ਧੰਨਵਾਦ ਜੀ। ਤੇ ਡਾਕਟਰ ਕੁਮਾਰ ਸਿੰਘ, ਤੇ ਹੁਣ ਮੈਂ ਬੇਨਤੀ ਕਰੂੰਗਾ ਅਨਮੋਲ ਲਾਈਫ ਦੇ ਹੈੱਡ ਵੈਦ ਰਜਿੰਦਰ ਜੀ, ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਰਜਿੰਦਰ ਜੀ, ਟੈਨਸ਼ਨ ਨਾ ਲਓ, ਤੁਹਾਨੂੰ ਬਲਾਕ ਕਮੇਟੀ 'ਚ ਜ਼ਿੰਮੇਵਾਰੀ ਦੇਣੀ ਹੈ। ਤੁਹਾਡੇ ਤੇ ਆਖਾ ਸਾਡੀ, ਸਾਨੂੰ ਪਤਾ ਤੁਸੀਂ ਐਕਟਿਵ ਹੋ। ਬਲਾਕ ਕਮੇਟੀ 'ਚ ਲਾਵਾਂਗੇ, ਕਲੈਕਟਰ ਕੋਲ ਜਾਂਦੀ ਰਜਿੰਦਰ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਕਈ ਵਾਰ ਤਾਂ ਨਾ ਬਿੱਕਰ ਸਾਨੂੰ ਵੈਸੇ ਹੀ ਡਰਾ ਦਿੰਦਾ ਹੈ, ਪਿੱਛੇ ਬੈਠਿਆਂ ਨੂੰ ਵੀ। ਪਹਿਲਾਂ ਅਸੀਂ ਅੱਗੇ ਸੀ, ਹੁਣ ਪਿੱਛੇ ਹੋ ਜਾਂਦੇ ਹਾਂ, ਫਿਰ ਵੀ ਕੋਈ ਨਾ ਕੋਈ ਗੱਲ ਛੱਡ ਦਿੰਦਾ ਹੈ। ਬਹੁਤ ਹੀ ਸਤਿਕਾਰਯੋਗ ਅੱਜ ਜਿੰਨੇ ਵੀ ਮੈਂਬਰਾਂ ਨੂੰ ਅਹੁਦੇ ਦਿੱਤੇ ਗਏ ਨੇ, ਇੱਕ ਨਾ ਟਾਈਮ ਪਾਸ ਵਾਲੀ ਨਹੀਂ, ਇੱਕ ਜ਼ਬਰਦਸਤ ਕਲੈਪਿੰਗ ਕਰ ਦਿਓ ਉਹਨਾਂ ਦੇ ਨਾਂ ਤੇ। ਆਪਾਂ ਯੂਨੀਅਨ ਦੇ ਵਿੱਚ ਲਗਭਗ ਜਿੰਨੇ ਸਮੇਂ ਤੋਂ ਵੀ ਦੇਖ ਰਹੇ ਹਾਂ, ਮੇਰੇ ਹੁੰਦੇ ਹੁੰਦੇ ਲਗਭਗ 15 ਕੁ ਦੋਸਤਾਂ ਨੂੰ ਜ਼ਰੂਰਤ ਪਈ ਹੈ, ਜਿਨ੍ਹਾਂ ਨੂੰ ਬੜੀ ਐਮਰਜੈਂਸੀ ਦੇ ਵਿੱਚ ਯੂਨੀਅਨ ਦੀ ਜ਼ਰੂਰਤ ਸੀ। ਥੋੜ੍ਹੇ ਥੋੜ੍ਹੇ ਰੌਲੇ ਹੋਏ, ਕਿਤੇ ਜ਼ਿਆਦਾ ਵੀ ਹੋਏ, ਕਿਤੇ ਵੱਡੇ ਵੀ ਹੋਏ, ਕਿਤੇ ਛੋਟੇ ਵੀ ਹੋਏ। ਸਾਥੀਓ, ਮੈਂ ਪਹਿਲੀ ਯੂਨੀਅਨ ਦੇਖੀ ਹੈ ਜਿਹਦਾ ਇੱਕੋ ਇੱਕ ਮੈਂਬਰ ਤੁਹਾਡੇ ਲਈ ਡਟ ਕੇ ਖੜ ਜਾਂਦਾ ਜੇਕਰ ਤੁਹਾਡੇ ਤੇ ਕੋਈ ਮੁਸੀਬਤ ਆਉਂਦੀ ਹੈ।
ਮੁਖਰਜੀ, ਜਿਨ੍ਹਾਂ ਨੇ ਬੜੀ ਮਿਹਨਤ ਇਸ ਜਥੇਬੰਦੀ ਲਈ ਕੀਤੀ, ਕੱਲੇ ਕੱਲੇ ਸਾਥੀ ਨਾਲ ਸਲਾਹ ਮਸ਼ਵਰਾ ਕਰਕੇ ਜਥੇਬੰਦੀ ਦੀਆਂ ਜੋ ਵਿਸ਼ਾਲ ਪੈੜਾਂ ਨੇ, ਉਹ ਤੁਹਾਡੇ ਦਰਮਿਆਨ ਇਹਨਾਂ ਨੇ ਪੈਦਾ ਕੀਤੀਆਂ ਨੇ। ਸਾਨੂੰ ਹਮੇਸ਼ਾ ਹੀ ਇਹੋ ਜਿਹੇ ਆਗੂ ਦੀ ਜ਼ਰੂਰਤ ਹੁੰਦੀ ਹੈ ਜਿਹੜਾ ਕਿ ਤੁਹਾਡੇ ਦੁੱਖ ਸੁੱਖ ਦੇ ਵਿੱਚ ਹਰ ਸਮੇਂ, ਹਰ ਟਾਈਮ ਨਾਲ ਖੜਾ ਹੋ ਸਕੇ, ਕਿਉਂਕਿ ਤਾਂ ਤੁਸੀਂ ਦੇਖਿਆ ਅੱਜ ਦੇ ਯੁੱਗ ਦੇ ਵਿੱਚ ਕਿਸੇ ਕੋਲ ਕੋਈ ਟਾਈਮ ਨਹੀਂ, ਪਰ ਇਸ ਇਨਸਾਨ ਨੇ ਕਦੇ ਵੀ ਆਪਣੇ ਟਾਈਮ ਦਾ, ਆਪਦੇ ਘਰ-ਬਾਰ ਦਾ ਜਾਂ ਆਪਣੇ ਕੰਮ ਕਾਰ ਦਾ ਕੋਈ ਪਰਵਾਹ ਨਹੀਂ ਕੀਤੀ। ਉਹਨਾਂ ਨੇ ਹਰ ਸਹਿਯੋਗ ਦਿੱਤਾ ਸਾਰੇ ਸਾਥੀਆਂ ਦਾ ਤੇ ਅੱਜ ਇੱਕ ਮਿਸਾਲ ਵੀ ਪੈਦਾ ਕੀਤੀ ਤੇ ਮਿਸਾਲ ਇੱਕ ਆਪਣਾ ਜਿਹੜਾ ਦਾਇਰਾ ਉਹ ਵੀ ਬਣਾਇਆ ਹੈ। ਕਿਉਂਕਿ ਜਿਹੜੀ ਜਥੇਬੰਦੀ ਹੈ, ਇਹ ਬਹੁਤ ਹੀ ਸਾਰੇ ਇਲਾਕੇ ਦੇ ਵਿੱਚ ਇਮਾਨਦਾਰੀ ਦੇ ਨਾਂ ਤੇ, ਵਧੀਆ ਜਥੇਬੰਦੀ ਦੇ ਨਾਂ ਤੇ ਜਾਣੀ ਜਾਂਦੀ ਹੈ। ਜਿਹਦਾ ਵਿਸ਼ਾਲ ਦਾਇਰਾ ਪੰਜਾਬ ਦੇ ਵਿੱਚ ਫੈਲ ਰਿਹਾ ਹੈ, ਉਹ ਵੀ ਮੁਬਾਰਕਬਾਦ ਦਿੰਦਾ ਇਹਨਾਂ ਨੂੰ। ਬਾਕੀ ਜੋ ਪਿਛਲੀ
ਫਤਿਹ। ਮੈਂ ਸਾਰੀ ਸਮੁੱਚੀ ਜਥੇਬੰਦੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਅਤੇ ਸਭ ਤੋਂ ਵੱਡਾ ਧੰਨਵਾਦ ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਬਲਾਲ ਜੀ, ਜੋ ਹਰ ਸਮੇਂ ਆਪਣੀ ਜਥੇਬੰਦੀ ਦੇ ਲਈ ਮੰਨ ਲਾ ਰੈਡੀ ਰਹਿੰਦੇ ਆ। ਸੋ ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਡਾਕਟਰ ਲਾਭ ਸਿੰਘ ਜੀ ਭੋਮੇ ਕਲਾਂ, ਇਹ ਮੇਰੇ ਸ਼ਾਗਿਰਦ ਨੇ, ਇਹਨਾਂ ਤੋਂ ਮੈਂ ਕੰਮ ਸਿੱਖਿਆ, ਇਹਨਾਂ ਦੀ ਬਦੌਲਤ ਇੰਨੇ ਜੋਗਾ ਹੋਇਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਇਆ ਉਹਨਾਂ ਦਾ ਹਮਦਰਦੀ ਉਹਨਾਂ ਨੇ ਜਤਾਈ ਤੇ ਉਹਨਾਂ ਦਾ ਟ੍ਰੀਟਮੈਂਟ ਬਹੁਤ ਵਧੀਆ ਤਰੀਕੇ ਨਾਲ ਕੀਤਾ। ਚਲੋ ਜੀ, ਬਹੁਤ ਬਹੁਤ ਧੰਨਵਾਦ ਸਾਰੀ ਜ਼ਿਲ੍ਹਾ ਕਮੇਟੀ ਦਾ, ਜਿਨ੍ਹਾਂ ਨੇ ਜਸਵੰਤ ਸਿੰਘ ਜੀ ਨੂੰ ਮਾਨ ਸਨਮਾਨ ਦਿੱਤਾ।
ਕਰੋ।